ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਸਿੰਘਾਂ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਹੋ ਜਾਂਦੀ ਹੈ? ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ ਕਿ ਸ਼ਹੀਦਾਂ ਸਿੰਘਾਂ ਕੋਲ ਕੀਤੀ ਅਰਦਾਸ ਕਿਵੇਂ ਜਲਦੀ ਪੂਰੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪ ਉੱਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਨਹੀਂ ਤਾਂ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ Gurkirpa channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ, ਤਾਂ ਕਿ ਹੋਰ ਨਵੀਆਂ videos ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਆਓ ਜੀ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਸ਼ੁਰੂ ਕਰਦੇ ਹਾਂ। ਮਹਾਂਪੁਰਖ ਅਕਸਰ ਹੀ ਕਹਿੰਦੇ ਹੁੰਦੇ ਆ, ਜਿੰਨੇ ਵੀ ਸ਼ਹੀਦਾਂ ਦੇ ਸਥਾਨ ਆ ਉੱਥੇ ਜਦੋਂ ਵੀ ਜਾਣਾ ਭਾਵਨਾ ਦੇ ਨਾਲ ਜਾਣਾ, ਕੁਝ ਬਣ ਕੇ ਨਹੀਂ ਜਾਣਾ, ਕੁਝ ਵੱਡੇ ਹੋ ਕੇ ਨਹੀਂ ਜਾਣਾ, ਕਿੰਤੂ ਪਰੰਤੂ ਨਹੀਂ ਨਾਲ ਲੈ ਕੇ ਜਾਣਾ। ਲੋਕ ਕਈ ਨਾ ਕਿੰਤੂ ਪਰੰਤੂ ਬਹੁਤ ਕਰਦੇ ਆ। ਨਿਮਰਤਾ ਵਿੱਚ ਜਾਓ, ਸ਼ਹੀਦ ਸਿੰਘ ਕੋਲ ਜਦੋਂ ਨਿਮਰਤਾ ਨਾਲ ਜਾਓਗੇ ਉਹਨਾਂ ਦੇ ਸਥਾਨਾਂ ਤੇ ਉਹ ਫਿਰ ਖੁੱਲ੍ਹੇ ਗੱਫੇ ਬਖਸ਼ਦੇ ਆ। ਸਾਡੇ ਲੇਖਾਂ 'ਚ ਲਿਖੇ ਹੋਏ ਨੂੰ ਵੀ ਮੇਟ ਸਕਦੇ, ਇੰਨੀ ਉਹਨਾਂ ਵਿੱਚ ਸ਼ਕਤੀ ਹੁੰਦੀ ਹੈ, ਕਿਉਂਕਿ ਗੱਲ ਬੜੀ ਵੱਡੀ ਆ ਇਹ। ਜੋ ਕਰਮਾਂ ਦੇ ਵਿੱਚ ਆ ਮਿਲਣਾ ਤਾਂ ਉਹੀ ਆ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਬਚਨ ਕਰਦੇ ਸੀ? ਕਹਿੰਦੇ ਸੀ, ਬਾਬਾ ਦੀਪ ਸਿੰਘ ਜੀ ਕੋਈ ਗੁਰਦੁਆਰਾ ਸਾਹਿਬ ਆਉਂਦਾ, ਗੁਰੂ ਕੇ ਦਰਬਾਰ ਵਿੱਚ ਆਉਂਦਾ, ਪ੍ਰੇਮ ਦੀ ਭੇਟ ਲੈ ਕੇ ਆਉਂਦਾ, ਕੋਈ ਜਥਾ ਸ਼ਕਤ ਮਾਇਆ ਭੇਟ ਕਰਦਾ, ਕੋਈ ਕੀ ਚੜਾਉਂਦਾ, ਪਰ ਤੁਸੀਂ ਤਾਂ ਉਹ ਹੋ ਜਿਨ੍ਹਾਂ ਨੇ ਆਪਣਾ ਸੀਸ ਹੀ ਗੁਰੂ ਨੂੰ ਭੇਟ ਕਰ ਦਿੱਤਾ। ਤੁਸੀਂ ਤਾਂ ਆਪਣਾ ਸੀਸ ਹੀ ਚੜਾ ਦਿੱਤਾ। ਅੱਜ ਤੋਂ ਬਾਅਦ ਖੀਸਾ ਮੇਰਾ ਤੇ ਹੱਥ ਤੇਰਾ, ਜਿਵੇਂ ਮੇਰੇ ਦਰਬਾਰ ਤੇ ਰੌਣਕਾਂ ਲੱਗਣਗੀਆਂ ਤੇਰੇ ਦਰ ਤੇ ਵੀ ਰੌਣਕਾਂ ਲੱਗਣਗੀਆਂ। ਗੁਰਮੁਖ ਪਿਆਰਿਓ, ਬਾਬਾ ਦੀਪ ਸਿੰਘ ਜੀ ਬਾਰੇ ਇਸ ਤਰ੍ਹਾਂ ਦੇ ਬਚਨ ਆ ਸਤਿਗੁਰੂ ਜੀ ਦੇ। ਤਾਂ ਜਦੋਂ ਵੀ ਇਹ ਜਾਣਾ ਹੈ ਸ਼ਹੀਦਾਂ ਦੇ ਸਥਾਨ ਤੇ, ਇਹ ਭਾਵਨਾ ਰੱਖ ਕੇ ਜਾਣੀ, ਮਨ ਵਿੱਚ ਕੋਈ ਤਰਕ ਲੈ ਕੇ ਨਹੀਂ ਜਾਣਾ।
ਕਈ ਨਾਸਤਿਕਤਾ ਬੜੀ ਫੈਲਾਉਂਦੇ ਆ, ਕਿਉਂਕਿ ਜਦੋਂ ਕੋਈ ਪ੍ਰੇਮੀ ਸੱਜਣ ਇਸ ਤਰ੍ਹਾਂ ਕਹਿ ਦਿੰਦਾ ਸਿੱਖ ਕਿ ਮੇਰੀ ਇੱਕ ਹਫ਼ਤੇ ਵਿੱਚ ਹੀ ਅਰਦਾਸ ਸੁਣ ਲਈ, ਮੈਂ ਸ਼ਹੀਦਾਂ ਦੇ ਸਥਾਨ 'ਤੇ ਜਾ ਕੇ ਸੇਵਾ ਕੀਤੀ, ਅਰਦਾਸ ਬੜੀ ਜਲਦੀ ਮੇਰੀ ਸੁਣੀ ਗਈ। ਕਈ ਕਹਿ ਦਿੰਦੇ ਆ ਦੂਜੇ ਦਿਨ ਹੀ ਸੁਣੀ ਗਈ, ਕਈ ਕਹਿ ਦਿੰਦੇ ਆ ਉਸੇ ਦਿਨ ਹੀ ਸੁਣੀ ਗਈ। ਤਾਂ ਇੱਦਾਂ ਦਾ ਵਰਤਾਰਾ ਵਰਤ ਜਾਂਦਾ। ਉਹਨਾਂ ਬੰਦੇ ਦੇ ਪਿਛਲੇ ਕਰਮਾਂ ਦੀ ਵੀ ਕਮਾਈ ਹੁੰਦੀ ਆ। ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਕਿਉਂਕਿ ਦਮਦਮੇ ਟਕਸਾਲ ਦੇ ਮੁਖੀ ਰਹੇ ਆ ਤੇ ਮਹਾਂਪੁਰਖਾਂ ਨੇ ਬੜੀ ਸੇਵਾ ਕੀਤੀ, ਬੜਾ ਗਿਆਨ ਸੀ ਉਹਨਾਂ ਨੂੰ। ਇੱਕ ਵਾਰ ਇੱਦਾਂ ਹੀ ਗੁਰਮੁਖ ਪਿਆਰੇ ਬੈਠੇ ਸੀ, ਉਹਨਾਂ ਨੇ ਸਹਿਜ ਸੁਭਾਅ ਪੁੱਛ ਲਿਆ, ਬਾਬਾ ਜੀ ਵੀ ਸਾਡੇ ਜਿਹੜੇ ਮਹਾਂਪੁਰਖ ਅਰਦਾਸ ਜਦੋਂ ਕਰਦੇ ਆ ਤੇ ਉਹ ਕੋਈ ਵੀ ਸਿੱਖ ਹੋਵੇ, ਉਹਨੂੰ ਕੋਈ ਚੀਜ਼ ਚਾਹੀਦੀ ਹੋਵੇ, ਦੂਜੇ ਤੀਜੇ ਦਿਨ ਉਹਨੂੰ ਪ੍ਰਾਪਤ ਹੋ ਜਾਂਦੀ ਹੈ, ਇੰਨੀ ਨਾਮ ਦੀ ਕਮਾਈ ਆ। ਜਾਂ ਕਈ ਕਹਿੰਦੇ ਅਗਲੇ ਦਿਨ ਹੀ ਪੂਰੀ ਹੋ ਜਾਂਦੀ ਹੈ। ਤੇ ਕਹਿੰਦੇ ਤੁਸੀਂ ਦੱਸੋ ਮਹਾਂਪੁਰਖੋ ਵੀ ਤੁਹਾਡੇ ਇੱਥੇ ਕੀ ਆ? ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਟਕਸਾਲ ਚੱਲਦੀ ਹੈ, ਕਿਉਂਕਿ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਨੂੰ ਮੁਖੀ ਥਾਪਿਆ ਸੀ। ਅੱਗੇ ਦੀ ਅੱਗੇ ਫਿਰ ਟਕਸਾਲ ਦੇ ਮੁਖੀ ਬਦਲਦੇ ਰਹੇ ਆ। ਉਦੋਂ ਮਹਾਂਪੁਰਖਾਂ ਨੇ ਦੱਸਿਆ ਸੀ, ਕਹਿੰਦੇ ਇੱਥੇ ਐਡੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਕਿਉਂਕਿ ਜਦੋਂ ਕੋਈ ਵੀ ਚੀਜ਼ ਸਾਨੂੰ ਚਾਹੀਦੀ ਹੁੰਦੀ ਆ ਤੇ ਇੱਥੇ ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਉਹ ਸੱਤ ਦਿਨ ਵੀ ਨਹੀਂ, ਇੱਕ ਦਿਨ ਵੀ ਨਹੀਂ ਲੱਗਦਾ, ਕਿਉਂਕਿ ਕਈ ਦਿਨ ਸੱਤ ਦਿਨ ਬਾਅਦ ਜਿਹੜੀ ਚੀਜ਼ ਚਾਹੀਦੀ ਹੁੰਦੀ ਆ ਉਹਦਾ ਇੱਕ ਇੱਕ ਹਫ਼ਤਾ ਪਹਿਲਾਂ ਹੀ ਪ੍ਰਬੰਧ ਬਾਬਾ ਦੀਪ ਸਿੰਘ ਜੀ ਆਪੇ ਹੀ ਕਰ ਦਿੰਦੇ ਆ। ਹੁਣ ਤੁਸੀਂ ਕਹੋਗੇ ਵੀ ਜਿਹੜੀ ਚੀਜ਼ ਆਪਾਂ ਨੂੰ ਪਹਿਲਾਂ ਚਾਹੀਦੀ ਆ, ਹਫ਼ਤਾ ਤਾਂ ਪਹਿਲਾਂ ਉਹਦਾ ਕਿਵੇਂ ਪ੍ਰਬੰਧ ਹੋ ਜਾਊਗਾ? ਕਿਉਂਕਿ ਮਨ ਦਾ ਸੁਭਾਅ ਤਰਕ ਕਰਨਾ। ਜਿਵੇਂ ਮੰਨ ਲਓ ਕਈ ਵਾਰੀ ਨਾ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਚਲੀ ਜਾਂਦੀ, ਕੱਟ ਲੱਗਦੇ ਆ, ਤੇ ਕੋਈ ਗੁਰਮੁਖ ਪਿਆਰਾ ਆ ਕੇ ਕਹਿ ਦਿੰਦਾ ਮਹਾਂਪੁਰਖਾਂ ਨੇ ਦੱਸਿਆ ਸੀ ਵੀ ਬੈਟਰੀ ਲੈ ਕੇ ਆਏ ਹਾਂ ਜੀ, ਇਨਵੈਟਰ ਬੈਟਰੀ, ਜਿਹੜੇ ਵੱਡੇ ਬੈਟਰੀ ਆ ਜਿਨ੍ਹਾਂ 'ਤੇ ਪੱਖੇ ਵੀ ਚੱਲ ਪੈਂਦੇ ਆ, ਕਈ ਤਾਂ ਛੋਟੇ ਹੁੰਦੇ ਆ ਨਾ। ਤੇ ਫਿਰ ਕਹਿੰਦੇ ਭਾਈ ਸਾਹਿਬ ਜੀ ਵੀ ਤੁਸੀਂ ਜੇ ਸੇਵਾ ਕਰਨੀ ਆ ਤੇ ਫਿੱਟ ਵੀ ਕਰਵਾ ਦਿਓ, ਉਹ ਫਿ ਫਿੱਟ ਵੀ ਹੋ ਜਾਂਦੇ ਆ।
ਫਿਰ ਜਦੋਂ ਲਾਈਟ ਜਾਣੀ ਹੁੰਦੀ ਆ, ਉਤੋਂ ਪਹਿਲਾਂ ਹੀ ਸਾਰਾ ਉਹਦਾ ਪ੍ਰਬੰਧ ਇੱਥੇ ਹੋ ਜਾਂਦਾ। ਇਹ ਤਾਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਰਹੀ ਹਾਂ, ਇਹ ਤਾਂ ਇੱਕ ਕੰਮ ਹੋ ਗਿਆ। ਇੱਦਾਂ ਕਈ ਕਾਰਜ ਆ ਜਿਹੜੇ ਬਾਬਾ ਜੀ ਕਹਿੰਦੇ ਹੁੰਦੇ ਸੀ, ਮਹਾਂਪੁਰਖ ਵੀ ਪਹਿਲਾਂ ਹੀ ਇੱਥੇ ਹੋ ਜਾਂਦੇ ਆ। ਅਤੇ ਉਦੋਂ ਉੱਥੇ ਵਿੱਦਿਆ ਪੜ੍ਹਨ ਵਾਸਤੇ ਵਿਦਿਆਰਥੀ ਬੜੇ ਜਾਂਦੇ ਸੀ ਦਮਦਮੀ ਟਕਸਾਲ ਦੇ ਵਿੱਚ, ਜਿਨ੍ਹਾਂ ਨੂੰ ਲੋੜ ਹੁੰਦੀ ਸੀ ਪੱਖਿਆਂ ਦੀ, ਲਾਈਟ ਦੀ, ਕਿਉਂਕਿ ਗ੍ਰੰਥਾਂ ਦਾ ਅਧਿਐਨ ਕਰਨਾ ਹੁੰਦਾ ਸੀ। ਫਿਰ ਉਹ ਇਹ ਚੀਜ਼ ਜਦੋਂ ਪਹਿਲਾਂ ਹੀ ਲੱਗ ਜਾਂਦੀ ਸੀ, ਬੈਟਰੀ ਲੱਗ ਜਾਂਦੇ ਸੀ, ਤਾਂ ਉਦੋਂ ਬਾਅਦ ਪਤਾ ਲੱਗਦਾ ਸੀ ਵੀ ਵਾਕਈ ਇਹਨਾਂ ਚੀਜ਼ਾਂ ਦੀ ਲੋੜ ਸੀ, ਵੀ ਪੱਖੇ ਵੀ ਚਾਹੀਦੇ ਸੀ ਅਤੇ ਲਾਈਟ ਵੀ ਚਾਹੀਦੀ ਸੀ। ਕੋਈ ਮੁਸ਼ਕਿਲ ਨਹੀਂ ਸੀ ਆਉਂਦੀ, ਕਿਉਂਕਿ ਉਹ ਦਮਦਮੀ ਟਕਸਾਲ ਦੇ ਮੁਖੀ ਏ। ਟਕਸਾਲ ਚੱਲੀ ਕਿੱਥੋਂ ਆ? ਇਹ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਮਿਲਿਆ ਦਸਵੇਂ ਪਾਤਸ਼ਾਹ ਜੀ ਦਾ। ਇਸ ਕਰਕੇ ਭਾਈ ਜਦੋਂ ਵੀ ਕਿਤੇ ਅਸਥਾਨ 'ਤੇ ਜਾਣਾ ਹੋਵੇ, ਐਸੇ ਸ਼ਹੀਦਾਂ ਦੇ ਸਥਾਨ 'ਤੇ ਨਿਮਰਤਾ ਨਾਲ ਜਾਣਾ, ਭੈ ਦੇ ਵਿੱਚ ਜਾਣਾ। ਉੱਥੇ ਜਾ ਕੇ ਜਿਹੜੀ ਆਪਦੀ ਅੱਖ ਮੈਲੀ ਨਹੀਂ ਕਰਨੀ, ਕਿਉਂਕਿ ਜੇ ਕੋਈ ਇਹ ਕਹਿ ਰਿਹਾ ਨਾ, ਯਕੀਨ ਕਰੋ ਵੀ ਮੈਂ ਅਰਦਾਸ ਕੀਤੀ, ਮੇਰੀ ਜਦੋਂ ਹੀ ਅਰਦਾਸ ਪੂਰੀ ਹੋ ਗਈ ਜਾਂ ਉਸੇ ਦਿਨ ਹੋ ਗਈ ਜਾਂ ਹਫ਼ਤੇ 'ਚ ਹੋ ਗਈ ਜਾਂ ਮਹੀਨੇ ਵਿੱਚ ਮੇਰਾ ਕਰਜ਼ਾ ਲਹਿ ਗਿਆ। ਕਈ ਇੱਦਾਂ ਵੀ ਕਹਿੰਦੇ ਆ ਨਾ, ਸੱਚੀਆਂ ਗੱਲਾਂ ਨੇ, ਉਹ ਝੂਠੀਆਂ ਗੱਲਾਂ ਨਹੀਂ, ਕਿਉਂਕਿ ਗੁਰੂ ਚਾਹਵੇ ਬੰਦੇ ਨੂੰ ਰਾਜੇ ਤੋਂ ਭਿਖਾਰੀ ਅਤੇ ਭਿਖਾਰੀ ਤੋਂ ਬਾਦਸ਼ਾਹ ਵੀ ਬਣਾ ਸਕਦਾ ਗੁਰੂ ਆ। ਤੇ ਜਿਹੜੇ ਸ਼ਹੀਦ ਸਿੰਘ ਆ, ਇਹਨਾਂ ਨੂੰ ਥਾਪੜਾ ਕਿਹਦਾ ਮਿਲਿਆ ਹੋਇਆ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਅਤੇ ਇਹ ਉਹਨਾਂ ਦੇ ਖਜ਼ਾਨੇ ਵਿੱਚੋਂ ਹੀ ਇਹਨਾਂ ਨੇ ਦੇਣੀਆਂ ਨੇ। ਇਹ ਨਾ ਸੁਭਾਅ ਵੇਖ ਲੈਂਦੇ ਆ, ਸ਼ਰਧਾ ਵੇਖ ਲੈਂਦੇ ਆ ਸਿੱਖ ਦੀ, ਵੀ ਇਹਦੀ ਸ਼ਰਧਾ ਬਹੁਤ ਆ, ਫਿਰ ਉਹਨੂੰ ਖੁੱਲ੍ਹੇ ਗੱਫੇ ਦੇ ਦਿੰਦੇ ਆ। ਗੱਲ ਤਾਂ ਸਾਰੀ ਇਹ ਹੈ, ਗੱਲ ਭਾਵਨਾ ਦੀ ਆ, ਪਰ ਕਈ ਵਾਰੀ ਆਪਾਂ ਤਰਕ ਕਰਨ ਲੱਗ ਜਾਂਦੇ ਹਾਂ। ਜਿੰਨਾ ਸਮਾਂ ਅਸੀਂ ਤਰਕ ਕਰਨ 'ਤੇ ਗਵਾਉਂਦੇ ਹਾਂ, ਓਨਾ ਸਮਾਂ ਤਾਂ ਸਾਨੂੰ ਬਾਣੀ ਪੜ੍ਹ ਲੈਣੀ ਚਾਹੀਦੀ ਆ ਜਾਂ ਸਿਮਰਨ ਕਰ ਲੈਣਾ ਚਾਹੀਦਾ, ਕਿਉਂਕਿ ਬੰਦੇ ਦੇ ਮਨ ਦੀ ਹਾਲਤ ਦੱਸੀ ਕੀ ਆ। ਲੋਭ 'ਚ ਫਸਿਆ ਬੰਦਾ ਧਨ ਦੀ ਖਾਤਰ ਭੱਜਦਾ, ਕਦੇ ਉੱਤਰ, ਕਦੇ ਪੂਰਬ, ਕਦੇ ਪੱਛਮ, ਕਦੇ ਦੱਖਣ, ਚਾਰ ਦਿਸ਼ਾਵਾਂ ਨੇ। ਤੇ ਬਾਕੀ ਜਿਹੜੇ ਆ ਹਿੱਸੇ ਆ, ਜਿਹੜੇ ਧਰਤੀ ਦੇ ਕੋਨੇ ਆ, ਦਸ ਬਣਦੇ ਆ। ਦਸੀਂ ਪਾਸੇ ਭੱਜਿਆ ਫਿਰਦਾ, ਸੁੱਖ ਦੀ ਖਾਤਰ ਭਟਕਦਾ, ਜਣੇ ਖਣੇ ਦੀ ਟਹਿਲ ਕਮਾਉਂਦਾ, ਕੁੱਤੇ ਵਾਂਗ ਇਹਦੀ ਹਾਲਤ ਹੋਈ ਪਈ ਆ, ਪਰ ਵਾਹਿਗੁਰੂ ਦਾ ਭਜਨ ਜਪਦਾ ਹੀ ਨਹੀਂ, ਕਰਦਾ ਹੀ ਨਹੀਂ। ਇਸੇ ਤਰ੍ਹਾਂ ਬੰਦੇ ਦਾ ਜੀਵਨ ਅਕਾਰਥ ਹੋ ਜਾਂਦਾ। ਬਾਬਾ ਜੀ ਕਹਿੰਦੇ ਹੁੰਦੇ ਸੀ, ਅਜੀਤ ਸਿੰਘ ਜੀ ਹੰਸਾਲੀ ਵਾਲੇ, ਬੰਦਾ ਨਾ ਬੰਦੇ ਦਾ ਹਾਲ ਇਹ ਹੋਇਆ ਪਿਆ ਕਿ ਲੋਕਾਂ ਦੇ ਹਾਸੇ ਮਖੌਲ ਦੀ ਵੀ ਸ਼ਰਮ ਨਹੀਂ ਕਰਦਾ। ਗੁਰੂ ਮਹਾਰਾਜ ਜੀ ਦੇ ਵੀ ਬਚਨ ਆ ਵੀ ਤੇਰੇ ਮਨ ਵਿੱਚ ਖੋਟੀ ਮੱਤ ਆ ਗਈ ਆ। ਖੋਟੀ ਮੱਤ ਕੀ ਕਰਦੀ ਹੈ? ਆਪਦੇ ਆਪ ਨੂੰ ਚੰਗਾ, ਦੂਜਿਆਂ ਨੂੰ ਮਾੜਾ ਨਿੰਦਣ ਦਾ ਕੰਮ ਕਰਦੀ ਆ। ਤੇ ਬਾਕੀ ਇਹ ਵਿਹਲੇ ਬੰਦਿਆਂ ਦਾ ਕੰਮ ਹੁੰਦਾ ਤਰਕ ਕਰਨੀ। ਗੁਰੂ ਦੇ ਬਚਨਾਂ ਤੇ ਸਹਿਮਤ ਹੋਣ ਲਈ ਬਹੁਤ ਜ਼ਿਆਦਾ ਦਿਮਾਗ, ਵਿਵੇਕ ਚਾਹੀਦੀ ਆ ਤੇ ਨਾਲ ਵਿਹਲੇ ਬੰਦੇ ਦਾ ਕੋਈ ਮਹੱਤਵ ਨਹੀਂ ਹੁੰਦਾ। ਬਾਹਲਾ ਵਿਹਲਾ ਮਨ ਸ਼ੈਤਾਨ ਦਾ ਘਰ ਆ। ਇਹੋ ਜਿਹੇ ਬੰਦੇ ਦਾ ਤਾਂ ਆਪਣੀਆਂ ਨਜ਼ਰਾਂ ਵਿੱਚ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਕਹਿ ਦਿੰਦੇ ਆ ਇਸ ਤਰ੍ਹਾਂ ਕਿਵੇਂ ਹੋ ਜਗਾ ਆ, ਕਿਵੇਂ ਹੋ ਜੂਗਾ। ਸੋ ਭਾਈ ਆ ਜਿਹੜੇ ਲੋਕ ਆ, ਉਹਨਾਂ ਦਾ ਕੰਮ ਆ ਗੱਲਾਂ ਕਰਨੀਆਂ, ਉਹ ਗੱਲਾਂ ਹੀ ਕਰਦੇ ਆ ਤੇ ਗੱਲਾਂ ਨਾਲ ਹੀ ਯੋਗ ਦੀ ਪ੍ਰਾਪਤੀ ਨਹੀਂ ਹੁੰਦੀ, ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਹਮੇਸ਼ਾ ਜਦੋਂ ਵੀ ਇਹ ਤੁਸੀਂ ਨਾਮ ਜਪਣਾ, ਇਹਨਾਂ ਵੱਲ ਧਿਆਨ ਨਹੀਂ ਦੇਣਾ। ਜਦੋਂ ਵੀ ਇਹ ਸਥਾਨਾਂ 'ਤੇ ਜਾਣਾ ਦਰਸ਼ਨ ਕਰਨ 'ਤੇ, ਉਦੋਂ ਬਹੁਤ ਪ੍ਰੇਮ ਨਾਲ ਦਰਸ਼ਨ ਕਰਨੇ ਆ ਗੁਰੂ ਜੀ ਦੇ। ਸਤਿਗੁਰੂ ਜੀ ਆਪੇ ਹੀ ਕਿਰਪਾ ਕਰ ਦੇਣਗੇ। ਤੇ ਇੱਕ ਗੱਲ ਮਹਾਂਪੁਰਖਾਂ ਦੀ ਯਾਦ ਰੱਖਣੀ, ਬਾਬਾ ਜੀ ਕਹਿੰਦੇ ਹੁੰਦੇ ਸੀ, ਅਜੀਤ ਸਿੰਘ ਜੀ ਹੰਸਾਲੀ ਵਾਲੇ, ਜਿਹੜਾ ਤਾਂ ਗਵਾਚ ਗਿਆ ਉਹ ਤਾਂ ਗਵਾਚ ਗਿਆ ਭਾਈ, ਉਹਨੂੰ ਕੋਸਣ ਦੀ ਥਾਂ ਜੋ ਬਚ ਗਿਆ ਉਹਦੀ ਪ੍ਰਤੀ ਧੰਨਵਾਦ ਬਿਰਤੀ ਇਹ ਜੀਵਨ ਦੀ ਤਸੱਲੀ ਵਧਾ ਦਿੰਦੀ ਹੈ। ਧੰਨਵਾਦ ਕਰੋ, ਸ਼ੁਕਰਾਨਾ ਕਰੋ, ਜਿਹੜਾ ਕੁਝ ਕੋਲ ਹੈਗਾ ਉਹ ਦੇਖੋ। ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤੂ ਕਾਰਨ ਬਿਖੋਟ ਗਵਾਵੇ।
ਦਸ ਵਸਤੂਆਂ ਰੱਬ ਤੋਂ ਲੈ ਕੇ ਬੰਦਾ ਸਾਂਭ ਲੈਂਦਾ, ਇਹ ਨਹੀਂ ਮਿਲਦੀ, ਉਹਦੇ ਰੋਸ ਕਰੀ ਜਾਂਦਾ। ਨਾ ਭਾਈ, ਇਹ ਗੱਲ ਨਹੀਂ ਕਰਨੀ ਕਦੇ, ਇਹ ਗਲਤ ਗੱਲ ਆ। ਇਹ ਐਵੇਂ ਤਾਂ ਜ਼ਿੰਦਗੀ ਖਰਾਬ ਹੋ ਜੂ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਨਾਲੇ ਰੱਬ ਵੱਲੋਂ ਜਿਹੜੇ ਮਿਲੇ ਹੋਏ ਦਿਨ ਆ ਤੇ ਸਵਾਸ ਆ, ਇਹ ਤਾਂ ਭਾਈ ਲੰਘੀ ਜਾਂਦੇ ਆ, ਛਾਲਾਂ ਮਾਰਦੇ ਲੰਘ ਰਹੇ ਆ। ਤਾਂ ਜਿਹੜੇ ਵੀ ਤੁਹਾਡੇ ਲਈ ਕੁਝ ਕਰਦੇ ਆ, ਉਹਨਾਂ ਦਾ ਧੰਨਵਾਦ ਕਰੋ, ਅਸੀਸ ਵੀ ਦਿਆ ਕਰੋ ਉਹਨਾਂ ਨੂੰ। ਅਸੀਸ ਗੁਰੂ ਸਾਹਿਬਾਨ ਵੀ ਆਪਾਂ ਨੂੰ ਦਿੰਦੇ ਆ, ਨਾਮ ਦੀ ਅਸੀਸ ਦਿੰਦੇ ਆ, ਨਾਮ ਚਿੱਤ ਆਵੇ। ਜਿਹੜਾ ਵੀ ਭਾਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦਾ, ਉਹਦੀ ਵੀ ਮਦਦ ਕਰਿਆ ਕਰੋ, ਉਹਨੂੰ ਮੁਸਕਰਾਹਟ ਵੀ ਦਿਆ ਕਰੋ। ਤੇ ਜਿਹੜੇ ਕੰਮ ਤੁਹਾਡੇ ਕਰਨ ਵਾਲੇ ਆ, ਤੁਸੀਂ ਹੀ ਕਰਨੇ ਆ। ਆਪਣੀ ਆਪਣਾ ਆਪੇ ਹੀ ਕਾਰਜ ਸਵਾਰੀਏ। ਜਿਹੜਾ ਕੰਮ ਆਪ ਕੀਤਾ ਜਾ ਸਕਦਾ ਹੋਵੇ, ਭਾਵੇਂ ਔਖੇ ਹੋ ਕੇ ਕਰਨਾ ਪਵੇ, ਉਹ ਆਪ ਹੀ ਕਰਨਾ ਚਾਹੀਦਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸ਼ਹੀਦ ਸਿੰਘ ਆ, ਇਹਨਾਂ ਕੋਲ ਜਦੋਂ ਆਪਾਂ ਜਾਵਾਂਗੇ, ਬਾਣੀ ਪੜ੍ਹਾਂਗੇ, ਸਿਮਰਨ ਕਰਾਂਗੇ, ਗੁਰੂ ਸਾਹਿਬ ਜੀ ਨੇ ਬਹੁਤ ਖੁਸ਼ੀਆਂ ਦੇ ਦੇਣੀਆਂ ਨੇ। ਤੇ ਬਾਕੀ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਆ। ਕਈ ਵਾਰੀ ਨਾ ਕਿਸੇ ਦਾ ਕੁਝ ਗਵਾ ਜਾਂਦਾ, ਇੱਥੇ ਕਿਸੇ ਨੂੰ ਕੁਝ ਲੱਭ ਪੈਂਦਾ, ਕਿਸੇ ਨਾਲ ਮਿਲਾਪ ਹੋ ਜਾਂਦਾ, ਕਿਸੇ ਨਾਲ ਵਿਛੋੜਾ ਹੋ ਜਾਂਦਾ। ਇਹ ਦੁਨੀਆ ਦੀ ਰੀਤ ਆ, ਮਿਲਣ ਵਿਛੜਨ ਦੇ ਨਾਲ ਹੀ ਆਹ ਸੰਸਾਰ ਦੀ ਗੱਡੀ ਚੱਲਦੀ ਆ। ਰੱਬ ਦੀ ਰਜ਼ਾ ਵਿੱਚ ਰਹੋ। ਇਹ ਤਾਂ ਗੁਰਬਾਣੀ ਸਾਨੂੰ ਸਿਖਾ ਰਹੀ ਆ, ਬਾਣੀ ਤਾਂ ਸਾਨੂੰ ਬਹੁਤ ਸਮਝਾਉਂਦੀ ਆ। ਬਾਬਾ ਜੀ ਕਹਿੰਦੇ ਆ ਕਿ ਪਰ ਬੰਦਾ ਜਿਹੜਾ ਇਹਨੂੰ ਨਸ਼ਾ ਹੀ ਬਹੁਤ ਜ਼ਿਆਦਾ ਹੋ ਗਿਆ ਪਿਆ, ਨਸ਼ਾ ਕਰਦਾ ਹੋਇਆ ਪਿਆ, ਹਉਮੈ ਦਾ ਇਹ ਸੋਚਦਾ ਹੀ ਨਹੀਂ ਕੁਝ। ਵਾਹਿਗੁਰੂ ਤੋਂ ਬਿਨਾਂ, ਭਜਨ ਤੋਂ ਬਿਨਾਂ ਇਹ ਜਮਾਂ ਹੀ ਫਾਹੇ 'ਚ ਜਾ ਕੇ ਪੈ ਜਾਂਦਾ। ਇਹ ਨਾਮ ਤੋਂ ਬਿਨਾਂ, ਬਿਨ ਨਾਵੈ ਜਗ ਕਮਲਾ ਫਿਰੇ, ਨਾਮ ਤੋਂ ਬਿਨਾਂ ਦੁਨੀਆ ਦੇ ਲੋਕ ਕਾਮਿਆਂ ਵਾਲਾ ਝੱਲਿਆਂ ਵਾਂਗ ਤੁਰੇ ਫਿਰਦੇ ਆ। ਇਹੀ ਗੱਲਾਂ ਨੇ ਜਿਹੜੀਆਂ ਭਲੇ ਬਣਨ ਦੀ ਲੋੜ ਆ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।